ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਸਭ ਤੋਂ ਪਹਿਲੀ ਜਿਹੜੀ ਖਬਰ ਆ ਹਰਿਆਣਾ ਤੋਂ, ਜਿਹੜੀ ਪਿਛਲੇ ਦਿਨਾਂ ਦੇ ਵਿੱਚ ਵੀ ਅਸੀਂ ਚਰਚਾ ਕੀਤੀ ਸੀ, ਉੱਥੋਂ ਦੇ ਇੱਕ IPS ਅਧਿਕਾਰੀ ਨੇ ਖੁਦਕੁਸ਼ੀ ਕੀਤੀ ਹੈ। ਖੁਦਕੁਸ਼ੀ ਦੇ ਕਾਰਨਾਂ ਬਾਰੇ ਆਪਾਂ ਸਾਰੇ ਜਾਣਦੇ ਹਾਂ ਵੀ ਜਾਤ ਆਧਾਰਿਤ ਜਿਹੜਾ ਵਿਤਕਰਾ ਹੁੰਦਾ, ਉਹਦਾ ਸ਼ਿਕਾਰ ਹੋਣ ਤੋਂ ਬਾਅਦ ਉਸ ਅਧਿਕਾਰੀ ਨੇ ਖੁਦਕੁਸ਼ੀ ਕੀਤੀ ਹੈ। ਮਹਾਪੰਚਾਇਤ ਕੱਲ੍ਹ ਹੋਈ ਆ, ਜਿਹਦੇ ਵਿੱਚ ਉਹਨਾਂ ਨੇ ਮੰਗ ਕੀਤੀ ਆ ਵੀ DGP ਨੂੰ ਤੁਰੰਤ ਗ੍ਰਿਫਤਾਰ ਜਿਹੜਾ ਕੀਤਾ ਜਾਵੇ। ਆਮ ਆਦਮੀ ਪਾਰਟੀ ਨੇ ਮੋਮਬੱਤੀ ਮਾਰਚ ਕੱਢਿਆ ਤੇ ਨਾਲ ਹੀ ਦੂਸਰੀ ਜਿਹੜੀ ਆ ਕਾਂਗਰਸ ਪਾਰਟੀ, ਕਾਂਗਰਸ ਪਾਰਟੀ ਨੇ ਮੰਗ ਕੀਤੀ ਆ ਵੀ ਇਹ ਜਿਹੜੇ ਜੱਜ ਤੋਂ ਇਹਦੀ ਪ੍ਰੋਪਰ ਜਿਹੜੀ ਆ ਜਾਂਚ ਪੜਤਾਲ ਜਿਹੜੀ ਆ ਕਰਵਾਈ ਜਾਵੇ। ਅਸੀਂ ਸਮਝਦੇ ਹਾਂ ਵੀ ਜੇ ਇਸ ਰੈਂਕ ਤੱਕ ਵੀ ਜੇ ਜਾਤੀ ਵਿਤਕਰਾ ਹੁੰਦਾ ਤੇ ਥੱਲੇ ਦੇ ਆਮ ਹਾਲਾਤ, ਆਮ ਪਿੰਡਾਂ ਦੇ, ਆਮ ਸ਼ਹਿਰਾਂ ਦੇ, ਕਸਬਿਆਂ ਦੇ ਹਾਲਾਤ ਕਿਹੋ ਜਿਹੇ ਹੋਣਗੇ। ਥਾਂ ਥਾਂ ਜਿਹੜਾ ਜਾਤੀ ਵਿਤਕਰਾ ਜਿਹੜਾ ਆ ਉਹ ਪੰਜਾਬ ਦੇ ਵਿੱਚ ਵੀ ਹੁੰਦਾ, ਭਾਵੇਂ ਇਹ ਘਟਨਾ ਜਿਹੜੀ ਆ ਹਰਿਆਣੇ ਦੀ ਵਾਪਰੀ ਆ, ਪਰ ਪੰਜਾਬ ਸਮੇਤ ਸਾਰੇ ਦੇਸ਼ ਦੇ ਵੱਖ-ਵੱਖ ਭਾਗਾਂ ਦੇ ਵਿੱਚ ਵੀ ਇਹ ਜਾਤੀ ਵਿਤਕਰਾ ਹਾਲੇ ਵੀ ਲਗਾਤਾਰ ਹੋ ਰਿਹਾ। ਜਿਹੜਾ ਜਾਤੀ ਵਿਤਕਰਾ ਜਿਹੜਾ ਆ ਉਹ ਰੋਕਿਆ ਜਾਣਾ ਚਾਹੀਦਾ। ਜਿਹੜੀ ਮੌਜੂਦਾ ਹਾਕਮ ਸਰਕਾਰ ਆ, ਕੇਂਦਰ ਦੀ ਆ ਚਾਹੇ ਹਰਿਆਣੇ ਦੀ ਸਰਕਾਰ ਆ, ਇਹਨਾਂ ਦੀਆਂ ਜਿਹੜੀਆਂ ਨੀਤੀਆਂ ਆ ਔਰਤ ਵਿਰੋਧੀ, ਜਾਤ ਵਾਲੇ ਮਾਮਲੇ ਦੇ ਉੱਤੇ ਵੀ ਜਿਸ ਢੰਗ ਦੇ ਨਾਲ ਇਹ ਡੀਲ ਕਰਦੇ ਆ, ਉਸ ਢੰਗ ਦੇ ਨਾਲ ਇਹ ਦਿਨ ਬ ਦਿਨ ਇਹੋ ਜਿਹੀਆਂ ਘਟਨਾਵਾਂ ਦੇ ਵਿੱਚ ਜਿਹੜਾ ਲਗਾਤਾਰ ਵਾਧਾ ਹੁੰਦਾ ਜਾ ਰਿਹਾ। ਅਗਲੀ ਜਿਹੜੀ ਖਬਰ ਅਸੀਂ ਲੈਣੀ ਚਾਹਾਂਗੇ ਉਹ ਹੈ ਪੰਜਾਬ ਸਰਕਾਰ ਨਾਲ ਸੰਬੰਧਿਤ ਜਾਂ ਪੰਜਾਬ ਨਾਲ ਸੰਬੰਧਿਤ। ਪੰਜਾਬ ਦੇ ਵਿੱਚ ਜਿਵੇਂ ਆਪਾਂ ਨੂੰ ਸਾਰਿਆਂ ਨੂੰ ਪਤਾ, ਰਾਜ ਸਭਾ ਦੀ ਇੱਕ ਜਿਹੜੀ ਚੋਣ ਹੋਣ ਜਾ ਰਹੀ ਹੈ, ਉਸ ਚੋਣ ਦੇ ਵਿੱਚ ਰਜਿੰਦਰ ਗੁਪਤਾ ਆਮ ਆਦਮੀ ਪਾਰਟੀ ਵੱਲੋਂ ਅਧਿਕਾਰਤ ਉਮੀਦਵਾਰ ਨੇ। ਕਾਗਜ਼ ਜਿਹੜੇ ਹੋਰ ਵੀ ਦੋ ਦਾਖਲ ਹੋਏ ਨੇ, ਉਹਨਾਂ ਦੇ ਵਿੱਚੋਂ ਇੱਕ ਕਾਗਜ਼ ਨੇ ਬਹੁਤ ਹੈਰਾਨੀਜਨਕ ਜਿਹੜੇ ਆ ਨਤੀਜੇ ਸਾਹਮਣੇ ਲਿਆਂਦੇ ਨੇ, ਜਾਂ ਕਹਿ ਲਓ ਵੀ ਉਹਦੇ ਵਿੱਚ ਜਿਹੜੇ ਨਾਮ ਸ਼ਾਮਲ ਆਏ ਨੇ ਉਹਨਾਂ ਨੇ ਤਹਿਲਕਾ ਮਚਾ ਦਿੱਤਾ। 10 ਨਾਮ ਜਿਹੜੇ ਆ ਆਮ ਆਦਮੀ ਪਾਰਟੀ ਦੇ, ਜਿਨ੍ਹਾਂ ਦੇ ਬਾਰੇ ਰਾਜ ਸਭਾ ਦੀ ਜਦੋਂ ਕਾਗਜ਼ ਦਾਖਲ ਹੁੰਦੇ ਆ, ਉਹਦੇ ਵਿੱਚ ਵਿਧਾਨ ਸਭਾ ਦੀ ਜਿਹੜੀ ਸਕੱਤਰੇਤ ਹੈ ਉਹਦੇ ਦਫ਼ਤਰ ਦੇ ਸਾਹਮਣੇ ਜਿਹੜੇ ਬਾਹਰ ਨੋਟਿਸ ਲੱਗਾ, ਉਸ ਨੋਟਿਸ ਦੇ ਵਿੱਚ 10 ਵਿਧਾਇਕਾਂ ਦੇ ਨਾਮ ਸ਼ਾਮਲ ਨੇ। ਉਹ 10 ਵਿਧਾਇਕ ਜਿਹੜੇ ਆਮ ਆਦਮੀ ਪਾਰਟੀ ਦੇ ਦੱਸੇ ਜਾ ਰਹੇ ਆ। ਦੂਜੇ ਪਾਸੇ ਜਿਹੜਾ ਰਜਿੰਦਰ ਗੁਪਤਾ ਜਿਹੜੇ ਅਧਿਕਾਰਤ ਉਮੀਦਵਾਰ ਨੇ, ਉਹਨਾਂ ਦੇ ਨਾਂ ਦੇ ਅੱਗੇ 20 ਨਾਵਾਂ ਨੇ ਤਸਦੀਕ ਕੀਤੀ ਆ, ਜਿਨ੍ਹਾਂ ਨੇ ਤਾਇਦ ਮਜੀਦ ਕਰਨੀ ਹੁੰਦੀ ਆ। ਉਹਨਾਂ 20 ਦੇ ਵਿੱਚ ਨਾਮ ਤਿੰਨ ਉਹ ਸ਼ਾਮਲ ਨੇ ਜਿਹੜੇ ਤਿੰਨ ਨਾਮ ਦੂਜੇ ਪਾਸੇ ਵੀ ਸ਼ਾਮਲ ਨੇ। ਇਹ ਬਹੁਤ ਵੱਡਾ ਸਵਾਲ ਸਾਹਮਣੇ ਖੜ੍ਹਾ ਹੋ ਗਿਆ। ਉੱਦਾਂ ਅਸੂਲਨ ਇਹ ਹੁੰਦਾ ਆ ਵੀ ਦੋ ਥਾਵਾਂ ਦੇ ਉੱਤੇ ਕੋਈ ਵੀ ਤਾਇਦ ਮਜੀਦ ਦੋ ਫਾਰਮਾਂ ਦੇ ਉੱਤੇ ਨਹੀਂ ਕਰ ਸਕਦਾ, ਪਰ ਤਿੰਨ ਨਾਮ ਸਾਹਮਣੇ ਆਏ ਨੇ ਜਿਨ੍ਹਾਂ ਨੇ ਦੋਨੋਂ ਪਾਸੇ ਕੀਤੇ ਨੇ। ਉਹਨਾਂ ਦੇ ਸਾਈਨ ਹੋਏ ਨਹੀਂ ਹੋਏ, ਇਹਦੀ ਹਾਲੇ ਭਾਵੇਂ ਸਾਡੇ ਕੋਲ ਕੋਈ ਜਾਣਕਾਰੀ ਨਹੀਂ, ਕੋਈ ਕਿਤੋਂ ਕੋਈ ਪੁਸ਼ਟੀ ਨਹੀਂ ਹੋ ਰਹੀ, ਪਰ ਜਿਹੜੀ ਵਿਧਾਨ ਸਭਾ ਦੇ ਦਫ਼ਤਰ ਦੇ ਬਾਹਰਲੇ ਪਾਸੇ ਜਿਵੇਂ ਲਿਖ ਕੇ ਲਾ ਦਿੱਤਾ, ਉਹ ਤੋਂ ਤੇ ਆਪਾਂ ਐਂ ਸਮਝਾਂਗੇ ਵੀ ਇਹ ਉਹਨਾਂ ਦੇ ਦਸਤਖਤ ਜਾਂ ਉਹਨਾਂ ਨੇ ਜਿਹੜੀ ਤਾਇਦ ਮਜੀਦ ਕੀਤੀ ਹੈ ਤਾਂ ਹੀ ਉਹ ਦਸਤਖਤਾਂ ਸਮੇਤ ਹੀ ਹੋਏ ਹੋਣਗੇ। ਉਹ ਉੱਥੇ ਇਹਨਾਂ ਨੇ ਤਹਿਲਕਾ ਇੱਕ ਨਵੇਂ ਕਿਸਮ ਦਾ ਸਿਆਸਤ ਦੇ ਵਿੱਚ ਮਚਾ ਦਿੱਤਾ।
ਹਾਲਾਂਕਿ ਭਾਵੇਂ ਜੇ 10 ਵਿਧਾਇਕ ਪਾਰਟੀ ਛੱਡ ਵੀ ਜਾਣ ਤੇ ਕੋਈ ਪਾਰਟੀ ਨੂੰ ਖਤਰਾ ਨਹੀਂ, ਕਿਉਂਕਿ ਪਹਿਲਾਂ ਹੀ ਇਹਨਾਂ ਕੋਲ 93 ਵਿਧਾਇਕ ਨੇ। 93 ਦੇ ਵਿੱਚੋਂ ਜੇ 10 ਘੱਟ ਵੀ ਜਾਣਗੇ ਤੇ ਤਾਂ ਵੀ ਕੋਈ ਫਰਕ ਨਹੀਂ ਪੈਣਾ। ਪਰ ਪੰਜਾਬ ਦੀ ਸਿਆਸਤ ਦੇ ਵਿੱਚ ਭੁਚਾਲ ਲਿਆਉਣ ਵਾਲਾ ਇਹ ਬਹੁਤ ਵੱਡਾ ਮਸਲਾ ਸਾਹਮਣੇ ਆਇਆ। ਦੂਜੇ ਪਾਸੇ ਆਪਾਂ ਦੇਖਦੇ ਹਾਂ, 3.5 ਸਾਲ ਦਾ ਸਮਾਂ ਤੋਂ ਵੱਧ ਸਮਾਂ ਬੀਤ ਚੁੱਕੇ ਸਰਕਾਰ ਦਾ, ਹਾਲੇ ਤੱਕ ਵੀ ਇਹਨਾਂ ਦੇ ਜਿਹੜੇ ਆ ਸੁਧਾਰਾਂ ਦੇ ਨਾਂ ਦੇ ਉੱਤੇ ਚਾਹੇ ਗੱਲ ਕਰਨੀ ਹੋਵੇ, ਚਾਹੇ ਨਸ਼ਿਆਂ ਦੇ ਨਾਂ ਦੇ ਉੱਤੇ ਗੱਲ ਕਰਨੀ ਹੋਵੇ, ਹਾਲੇ ਸਰਕਾਰ ਦੇ ਪੈਰ ਹੀ ਨਹੀਂ ਲੱਗ ਰਹੇ ਹੈਗੇ। ਹਾਲੇ ਵੀ ਹਵਾ ਦੇ ਵਿੱਚ ਤੁਰੀ ਫਿਰਦੀ ਆ, ਹੋਰ ਪਾਸੇ ਤੁਰੀ ਫਿਰਦੀ ਆ, ਪੈਸੇ ਕਮਾਉਣ ਵਾਲੇ ਪਾਸੇ ਵੱਲੋਂ ਤੁਰੀ ਹੋਈ ਆ। ਬਹੁਤ ਵੱਡੇ ਵੱਡੇ ਦਾਅਵੇ ਕੀਤੇ ਗਏ ਸੀ ਵੀ ਲੋਕਾਂ ਨੂੰ ਬੜੀਆਂ ਸੁੱਖ ਸਹੂਲਤਾਂ ਦੇ ਦੇਣੀਆਂ, ਈਜ਼ੀ ਰਜਿਸਟਰੀ ਕਰ ਦੇਣੀ ਆ। ਈਜ਼ੀ ਰਜਿਸਟਰੀ ਵਾਸਤੇ ਵੀ ਹੁਣ ਪਤਾ ਲੱਗਿਆ ਵੀ ਲੋਕ ਹਾਲੇ ਵੀ ਖੱਜਲ ਖੁਆਰ ਹੋ ਰਹੇ ਆ, ਚਾਹੇ ਉਹਨਾਂ ਨੂੰ ਕਹਿ ਦਿੱਤਾ ਵੀ ਆਨਲਾਈਨ ਤੁਸੀਂ ਆਪਣੀ ਰਜਿਸਟ੍ਰੇਸ਼ਨ ਕਰਵਾ ਸਕਦੇ ਆ, ਜੇ ਕਿਸੇ ਨੇ ਰਜਿਸਟਰੀ ਕਰਾਉਣੀ ਹੋਵੇ 10,000 ਰੁਪਈਆ ਤਤਕਾਲ ਫੀਸ ਭਰ ਕੇ ਤੁਸੀਂ ਤੁਰੰਤ ਵੀ ਕਰਵਾ ਸਕਦੇ ਹੋ, ਨਹੀਂ ਤੇ ਕੁਛ ਦਿਨਾਂ ਦੇ ਵਕਫੇ ਦੇ ਨਾਲ ਜਿਹੜੇ ਤੁਹਾਨੂੰ ਉਹਦਾ ਸਲੋਟ ਜਿਹੜਾ ਮੁਹੱਈਆ ਕਰਵਾ ਦਿੱਤਾ ਜਾਏਗਾ, ਜਿਸ ਦਿਨ ਤੁਸੀਂ ਆ ਕੇ ਆਪਣੀ ਰਜਿਸਟਰੀ ਜਿਹੜੀ ਆ ਕਰਵਾ ਸਕਦੇ ਹੋ। ਪਰ ਅਸੀਂ ਦੇਖਦੇ ਹਾਂ ਵੀ 4 ਤੋਂ 6 ਦਿਨ ਦਾ ਸਮਾਂ ਜਿਹੜਾ ਸਰਕਾਰ ਨੇ ਦਾਅਵਾ ਕੀਤਾ ਸੀ ਵੀ ਅਸੀਂ 4 ਤੋਂ 6 ਦਿਨ ਦੇ ਵਿੱਚ ਵਿੱਚ ਰਜਿਸਟਰੀ ਜਿਹੜੀ ਆ ਤੁਹਾਡੀ ਕਰਵਾ ਦਿਆ ਕਰਾਂਗੇ, ਪਰ ਬਹੁਤ ਬਹੁਤ ਕਈ ਵਾਰੀ ਦਿਨ ਲੱਗਦੇ ਆ, ਇਹੋ ਜਿਹੀਆਂ ਰਿਪੋਰਟਾਂ ਵੀ ਸਾਹਮਣੇ ਆਈਆਂ ਨੇ। ਸਰਕਾਰ ਨੇ ਬਹੁਤ ਵੱਡੇ ਦਾਅਵੇ ਕੀਤੇ ਆ ਵੀ ਕੁਛ ਸਹੂਲਤਾਂ ਤੁਹਾਨੂੰ ਘਰ ਬੈਠੇ ਮੁਹੱਈਆ ਹੋਣਗੀਆਂ। ਇੱਕ ਨੰਬਰ ਦੇ ਦਿੱਤਾ ਗਿਆ ਵੀ ਤੁਸੀਂ ਨੰਬਰ ਡਾਇਲ ਕਰੋ ਤੇ ਤੁਹਾਨੂੰ ਘਰ ਬੈਠਿਆਂ ਸਾਰਾ ਕੁਛ ਜਿਹੜਾ ਆ, ਜਿਵੇਂ ਜਾਤ ਦਾ ਸਰਟੀਫਿਕੇਟ ਬਣਾਉਣਾ, ਕੋਈ ਹੋਰ ਇੱਦਾਂ ਦੇ ਸਰਟੀਫਿਕੇਟ ਬਣਾਉਣੇ ਆ, ਘਰ ਬੈਠਿਆਂ ਬੈਠਿਆਂ ਬਣ ਜਾਣਗੇ। ਹਾਲੇ ਤੱਕ ਉਹਦੇ ਵਿੱਚ ਵੀ ਕਿਤੇ ਪੂਣੀ ਕੱਤੀ ਨਜ਼ਰ ਨਹੀਂ ਆਉਂਦੀ ਹੈਗੀ, ਕਿਤੇ ਕੋਈ ਚਰਚਾ ਨਹੀਂ ਹੈ, ਕਿਤੇ ਇਸ ਗੱਲ ਦਾ ਕੋਈ ਪ੍ਰਚਾਰ ਨਹੀਂ। ਇਸੇ ਤਰੀਕੇ ਨਾਲ ਭਗਵੰਤ ਮਾਨ ਦੀ ਸਰਕਾਰ ਨੇ, ਖੁਦ ਭਗਵੰਤ ਮਾਨ ਨੇ ਪਿੱਛੇ ਜਿਹੇ ਇਹ ਗੱਲ ਕਹਿ ਦਿੱਤੀ ਸੀ ਵੀ ਬੋਰਡ ਜਿਹੜੇ ਆ ਦੁਕਾਨਾਂ ਦੇ, ਆਮ ਜਿਹੜੇ ਕੋਈ ਹੋਰ ਇੱਦਾਂ ਦੇ ਕੋਈ ਕਾਰੋਬਾਰੀ ਅਦਾਰੇ ਆ, ਉਹਦੇ ਵਿੱਚ ਪੰਜਾਬੀ ਦੇ ਲੱਗਣੇ ਚਾਹੀਦੇ ਆ। ਉਹ ਇੱਕ ਵਾਰੀ ਬਿਆਨ ਜਾਰੀ ਕੀਤਾ, ਕੁਛ ਦਿਨ ਚਰਚਾ ਬਟੋਰੀ, ਚਰਚਾ ਬਟੋਰਨ ਤੋਂ ਬਾਅਦ ਫਿਰ ਉਹ ਚੁੱਪ ਹੋ ਗਿਆ ਸਾਰਾ ਕੁਛ। ਅੱਗਾ ਦੌੜ ਤੇ ਪਿੱਛਾ ਚੌੜ। ਕਦੀ ਇਹ ਸਰਕਾਰ ਜਿਹੜੀ ਆ ਉਹ ਸਕੂਲਾਂ ਦੇ ਉਦਘਾਟਨਾਂ ਦੇ ਮਗਰ ਪੈਂਦੀ ਆ, ਅੱਜ ਕੱਲ੍ਹ ਇਹ ਬਿਜਲੀ ਦੇ ਟਰਾਂਸਫਾਰਮਰਾਂ ਦੇ ਮਗਰ ਪਈ ਵੀ ਆ ਤੇ ਇਹ ਦਾਅਵਾ ਕੀਤਾ ਜਾ ਰਿਹਾ ਵੀ ਕੋਈ ਕੱਟ ਨਹੀਂ ਲੱਗੇਗਾ ਤੇ ਹੁਣ ਬਿਜਲੀ ਜਿਹੜੀ ਆ ਉਹ ਲਗਾਤਾਰ ਬਿਨਾਂ ਕੱਟ ਤੋਂ ਮਿਲਿਆ ਕਰੇਗੀ। ਇਸ ਢੰਗ ਦੇ ਨਾਲ ਜਿਹੜੀਆਂ ਚਰਚਾਵਾਂ ਬਟੋਰਨ ਦੇ ਰਾਹ ਤੇ ਜ਼ਿਆਦਾ ਆ ਸਰਕਾਰ, ਤੇ ਅੰਦਰੋਂ ਜੇ ਇਹ ਘਟਨਾ ਜਿਹੜੀ ਆ ਰਾਜ ਸਭਾ ਦੇ ਮੈਂਬਰਾਂ ਨੂੰ ਤਸਦੀਕ ਕਰਨ ਵਾਲੀ ਜਿਹੜੀ ਆ, ਜਦੋਂ ਉਹਨਾਂ ਦੇ ਕਾਗਜ਼ ਦਾਖਲ ਹੋ ਰਹੇ ਸੀਗੇ, ਉਹ ਜੇ ਸਾਹਮਣੇ ਆ ਗਈ ਤਾਂ ਇੱਕ ਨਵਾਂ ਪਟਾਕਾ ਪੈਣ ਦੀ ਸੰਭਾਵਨਾ ਜਿਹੜੀ ਆ ਉਹ ਬਣ ਜਾਏਗੀ। ਅਗਲੀ ਜਿਹੜੀ ਖਬਰ ਅਸੀਂ ਲੈਣੀ ਚਾਹਾਂਗੇ ਉਹ ਹੈ ਅਫਗਾਨਿਸਤਾਨ ਦੇ ਨਾਲ ਸੰਬੰਧਿਤ। ਅਫਗਾਨਿਸਤਾਨ ਦੇ ਵਿਦੇਸ਼ ਮੰਤਰੀ ਆਮਿਰ ਖਾਨ ਮੁਤੱਕੀ ਸਾਡੇ ਭਾਰਤ ਦੇ ਦੌਰੇ ਤੇ ਨੇ। ਹਾਲ ਦੀ ਵਿੱਚ ਹੀ ਉਹਨਾਂ ਨੇ ਜਿਹੜੀ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਉਹਦੇ ਵਿੱਚ ਔਰਤਾਂ ਨੂੰ ਬਾਹਰ ਰੱਖਿਆ ਗਿਆ। ਹੁਣ ਜਿਹੜੀ ਕੱਲ੍ਹ ਦੁਬਾਰਾ ਇੱਕ ਪ੍ਰੈਸ ਕਾਨਫਰੰਸ ਕੀਤੀ ਆ, ਉਹਦੇ ਵਿੱਚ ਔਰਤਾਂ ਨੂੰ ਬੁਲਾ ਲਿਆ ਗਿਆ।
ਔਰਤਾਂ ਨੇ ਕੁਝ ਸਵਾਲ ਕੀਤੇ, ਔਰਤ ਪੱਤਰਕਾਰਾਂ ਨੇ। ਉਹਨਾਂ ਸਵਾਲਾਂ ਦੇ ਜਵਾਬ ਦਿੰਦਿਆਂ ਉੱਥੋਂ ਦੇ ਵਿਦੇਸ਼ ਮੰਤਰੀ ਨੇ ਇਹ ਗੱਲ ਕਹੀ ਆ ਵੀ ਇੱਥੇ ਔਰਤਾਂ ਨੂੰ ਅਫਗਾਨਿਸਤਾਨ ਦੇ ਵਿੱਚ ਪੜ੍ਹਾਈ ਦੇ ਜਿਹੜੇ ਆ ਉਹ ਮੌਕੇ ਦਿੱਤੇ ਜਾਂਦੇ ਆ। ਪਰ ਆਪਾਂ ਸਾਰੇ ਜਾਣਦੇ ਆ ਜਿਹੋ ਜਿਹਾ ਹਾਲਤ ਉੱਥੇ ਦੇ ਹਾਲਾਤ ਬਣੇ ਹੋਏ ਆ ਔਰਤਾਂ ਵਾਲੇ ਖਾਸ ਕਰਕੇ ਮੁੱਦੇ ਦੇ ਉੱਤੇ, ਬਹੁਤ ਹੀ ਬਦਤਰ ਸਥਿਤੀ ਆ ਉੱਥੋਂ ਦੀਆਂ ਔਰਤਾਂ ਦੀ। ਜਿਸ ਢੰਗ ਦੇ ਨਾਲ ਪਰਦੇ ਦੇ ਹੇਠ ਉਹਨਾਂ ਨੂੰ ਰੱਖਿਆ ਜਾਂਦਾ ਹੈ ਤੇ ਉਹਨਾਂ ਨੂੰ ਕੋਈ ਹੱਕ ਜਿਹੜੇ ਆ ਨਹੀਂ ਦਿੱਤੇ ਜਾਂਦੇ ਹੈਗੇ, ਇਹੋ ਜਿਹੇ ਹਾਲਾਤ ਹੈਗੇ ਆ। ਦੂਜੇ ਬੰਨੇ ਅਸੀਂ ਦੇਖਦੇ ਹਾਂ ਵੀ ਜਿਸ ਢੰਗ ਦੇ ਨਾਲ ਉਸ ਵਿਦੇਸ਼ ਮੰਤਰੀ ਨੇ ਸਾਡੇ ਇੱਥੇ ਆ ਕੇ ਮੰਗ ਕੀਤੀ ਹੈ ਵੀ ਸਾਨੂੰ ਕੋਈ ਖੇਤੀਬਾੜੀ ਵਾਲੇ ਮਾਮਲੇ ਤੇ, ਕੋਈ ਖਣਿਜ ਊਰਜਾ ਵਾਲੇ ਮਾਮਲੇ ਤੇ ਸਾਡੀ ਕੋਈ ਸਹਾਇਤਾ ਮਿਲ ਜਾਵੇ, ਵਾਹਗਾ ਬਾਰਡਰ ਖੁੱਲ੍ਹ ਜਾਣ। ਵਾਹਗਾ ਬਾਰਡਰ ਤੇ ਖੁੱਲ੍ਹਣੇ, ਪਾਕਿਸਤਾਨ ਨੇ ਖੋਲ੍ਹਣੇ ਨਹੀਂ ਖੋਲ੍ਹਣੇ, ਪਰ ਪਾਕਿਸਤਾਨ ਦੇ ਨਾਲ ਜ਼ਰੂਰ ਉਲਝਾਅ ਦੇ ਵਿੱਚ ਉਹਨਾਂ ਦਾ ਪੈ ਗਿਆ ਕੰਮ। ਅਫਗਾਨਿਸਤਾਨ ਤੇ ਪਾਕਿਸਤਾਨ ਦੀ ਆਪਸ ਵਿੱਚ ਹੀ ਸਿੱਧੋ ਸਿੱਧੀ ਜਿਹੜੀ ਆ ਲੜਾਈ, ਇੱਕ ਦੂਜੇ ਦੀਆਂ ਚੌਂਕੀਆਂ ਤੇ ਕਬਜ਼ੇ, ਹਮਲੇ ਕਰਨੇ ਤੇ ਬੰਦੇ ਦੇ ਮਾਰ ਮਰਾਈ, ਫੌਜੀ ਸੈਨਿਕ ਦੋਨੋਂ ਪਾਸੇ ਜਿਹੜੇ ਆ ਉਹ ਮਰਨੇ ਮਰਾਉਣੇ ਸ਼ੁਰੂ ਕਰ ਦਿੱਤੇ ਗਏ ਆ। ਤਾਲਿਬਾਨ ਨੇ ਜਿਹੜਾ ਦਾਅਵਾ ਕੀਤਾ ਵੀ 58 ਪਾਕਿਸਤਾਨ ਸੈਨਿਕ ਮਾਰੇ ਗਏ ਆ ਤੇ 20 ਚੌਂਕੀਆਂ ਜਿਹੜੀਆਂ ਤਬਾਹ ਕਰ ਦਿੱਤੀਆਂ। ਦੂਜੇ ਬੰਨੇ ਪਾਕਿਸਤਾਨ ਨੇ ਜਿਹੜਾ ਆ ਉਹ ਇਹ ਕਿਹਾ ਆ ਵੀ 200 ਲੜਾਕੇ ਅਸੀਂ ਮਾਰ ਦਿੱਤੇ ਆ ਤੇ 19 ਪੋਸਟਾਂ ਜਿਹੜੀਆਂ ਤਬਾਹ ਉਹਨਾਂ ਦੀਆਂ ਕਰ ਦਿੱਤੀਆਂ। ਇਹਦੇ 'ਚ ਸਮਝਿਆ ਜਾਂਦਾ ਆ ਵੀ ਪਾਕਿਸਤਾਨ ਤੇ ਅਮਰੀਕਾ ਦੀ ਅੱਜ ਕੱਲ੍ਹ ਥੋੜ੍ਹੀ ਜਿਹੀ ਦੋਸਤੀ ਹੈ, ਉਹਦੇ ਵਿੱਚ ਵੀ ਅਫਗਾਨਿਸਤਾਨ ਥੋੜ੍ਹਾ ਜਿਹਾ ਆਪਣੇ ਆਪ ਨੂੰ ਕਾਰਨਰ 'ਚ ਹੋਇਆ ਮਹਿਸੂਸ ਕਰਦਾ ਹੋ ਸਕਦਾ, ਕਰਕੇ ਵੀ ਇਹ ਜਿਹੜੀ ਲੜਾਈ ਦਾ ਨਵਾਂ ਜਿਹੜਾ ਬਿਗਲ ਵੱਜਿਆ। 30 ਲੱਖ ਅਫਗਾਨਿਸਤਾਨ ਦੇ ਸ਼ਰਨਾਰਥੀ ਜਿਹੜੇ ਆ ਉਹ ਪਾਕਿਸਤਾਨ ਦੇ ਵਿੱਚ ਬੈਠੇ ਆ। ਉਹਨਾਂ ਦੇ ਵਿੱਚੋਂ ਕੁਛ ਕੁ ਨੂੰ ਜਿਹੜੀਆਂ ਮਾਨਤਾ ਮਿਲ ਗਈ ਆ ਜਾਂ ਉਹਨਾਂ ਦੇ ਕਾਗਜ਼ ਪੱਤਰ ਉਹਨਾਂ ਕੋਲ ਆ ਗਏ ਆ, ਪਰ ਇਹ ਬਹੁਤ ਵੱਡੀ ਗਿਣਤੀ ਆ। ਤੇ ਪਾਕਿਸਤਾਨ ਚਾਹੁੰਦਾ ਆ ਵੀ ਇਹ 30 ਲੱਖ ਸ਼ਰਨਾਰਥੀ ਜਿਹੜੇ ਆ ਉਹ ਅਫਗਾਨਿਸਤਾਨ ਦੇ ਵਿੱਚ ਚਲੇ ਜਾਣ, ਤੇ ਅਫਗਾਨਿਸਤਾਨ ਇਸ ਗੱਲ ਤੋਂ ਕੰਨੀ ਕਤਰਾਉਂਦਾ ਵੀ ਐਡੀ ਵੱਡੀ ਮਨੁੱਖਤਾ ਦੀ ਜਿਹੜੀ ਫੌਜ ਆ ਉਹਨੂੰ ਉਹ ਸੰਭਾਲੇਗਾ ਕਿਵੇਂ, ਤੇ ਉਹਦੇ ਲਈ ਸਾਰਾ ਜਿਹੜਾ ਆ ਉਹਨਾਂ ਦੀ ਆਪਣੀ ਆਰਥਿਕਤਾ ਜਿਹੜੀ ਆ ਉਹ ਡਗਮਗਾ ਜਾਏਗੀ। ਉਹਨਾਂ ਦਾ ਜਿਹੜਾ ਕਾਰੋਬਾਰ ਹੈ, ਕਾਰੋਬਾਰ ਜਾਂ ਤਾਂ ਸਮੁੰਦਰ ਦੇ ਨਾਲ ਵਾਇਆ ਕਰਾਚੀ ਹੀ ਹੋਣਾ, ਜੇ ਭਾਰਤ ਦੇ ਨਾਲ ਵੀ ਕੋਈ ਲੈਣ ਦੇਣ ਕਰਨਾ ਉਹ ਵੀ ਵਾਇਆ ਪਾਕਿਸਤਾਨ ਹੋਣਾ। ਬਹੁਤ ਡੂੰਘੇ ਸੰਕਟ ਦੇ ਵਿੱਚ ਫਸ ਗਿਆ। ਜਦੋਂ ਤਾਲਿਬਾਨ ਦੀ ਸਰਕਾਰ ਬਣੀ ਤੇ ਉਸ ਵੇਲੇ ਇਉਂ ਲੱਗਦਾ ਸੀਗਾ ਵੀ ਇਹ ਸਾਰੇ ਦੁਨੀਆ ਨਾਲੋਂ ਕੱਟੇ ਹੋਏ ਆ, ਕੱਟਣ ਤੋਂ ਬਾਅਦ ਇਹਨਾਂ ਨੇ ਆਪਣੀ ਮਨਮਰਜ਼ੀ ਦੀ ਸਰਕਾਰ ਜਿਹੜੀ ਆ ਉਹ ਚਲਾਉਣੀ ਆ। ਪਰ ਹਕੀਕਤ ਦੇ ਵਿੱਚ ਜਦੋਂ ਅਸੀਂ ਦੇਖਦੇ ਹਾਂ ਵੀ ਕੋਈ ਕਿੱਡਾ ਵੀ ਆਪਣੇ ਆਪ ਨੂੰ ਕੋਈ ਮਤਲਬ ਫੰਨੇ ਖਾਂ ਵੀ ਕਹਾਉਂਦਾ ਹੋਵੇ, ਕੋਈ ਸਰਕਾਰ ਐਸੀ ਵੀ ਹੋਵੇ, ਸਾਡੇ ਗੁਆਂਢੀ ਮੁਲਕਾਂ ਦੇ ਨਾਲ ਸਾਨੂੰ ਨਿੱਕੀ ਨਿੱਕੀਆਂ ਗੱਲਾਂ ਦੇ ਉੱਤੇ ਵੀ, ਸਾਨੂੰ ਕੋਈ ਵੱਡੀਆਂ ਤਕਨੀਕੀ ਜਾਣਕਾਰੀਆਂ ਲੈਣ ਵਾਸਤੇ ਵੀ ਦੂਜੇ ਦੇਸ਼ਾਂ ਦੇ ਨਾਲ ਸੰਬੰਧ ਜਿਹੜੇ ਆ ਉਹ ਲੈ ਦੇ ਦੇ ਕਰਨੇ ਹੀ ਪੈਂਦੇ ਆ। ਕੋਈ ਵੀ ਮੁਲਕ ਅੱਜ ਦੇ ਸਮੇਂ ਦੇ ਵਿੱਚ ਵੀ ਭਾਵੇਂ ਕਿੰਨਾ ਵੀ ਐਡਵਾਂਸ ਹੋ ਚੁੱਕਿਆ ਹੋਵੇ, ਉਸ ਦੇ ਵਿੱਚ ਵੀ ਉਹ ਆਪਣੇ ਆਪ ਨੂੰ ਫੰਨੇ ਖਾਂ ਸਮਝ ਕੇ ਇਹ ਨਹੀਂ ਕਹਿ ਸਕਦਾ ਵੀ ਮੈਂ ਇਕੱਲੇ ਨੇ ਹੀ ਸਾਰਾ ਮਤਲਬ ਚਲਾ ਲੈਣਾ ਕੰਮ, ਵੀ ਮੈਨੂੰ ਬਾਹਰੋਂ ਕਿਸੇ ਨਾਲ ਕੋਈ ਲੈਣ ਦੇਣ ਕਰਨ ਦੀ ਕੋਈ ਲੋੜ ਨਹੀਂ।
ਅਗਲੀ ਜਿਹੜੀ ਖਬਰ ਆ ਅਸੀਂ ਉਹ ਲੈਣੀ ਚਾਹਾਂਗੇ, ਖਾਸ ਕਰਕੇ ਜਿਹੜਾ ਸਾਡਾ ਬਠਿੰਡਾ ਬੈਲਟ ਹੈ, ਦੂਜੇ ਪਾਸੇ ਵਾਲੀ ਬੈਲਟ ਜਿੱਥੇ ਕਪਾਹ ਬੈਲਟ ਜਿਹਨੂੰ ਆਪਾਂ ਕਹਿੰਦੇ ਹਾਂ, ਜਿਹਨੂੰ ਚਿੱਟੇ ਸੋਨੇ ਦੇ ਨਾਲ ਜਾਣਦੇ ਹਾਂ, ਉੱਥੇ ਦਾ ਇੱਕ ਵੱਡਾ ਮਸਲਾ ਜਿਹੜਾ ਖੜ੍ਹਾ ਹੋ ਗਿਆ। 1700 ਰੁਪਏ ਦੇ ਫਰਕ ਦੇ ਨਾਲ ਖਰੀਦ ਜਿਹੜੀ ਕੀਤੀ ਜਾ ਰਹੀ ਆ, ਜਿੰਨੀ MSP ਜਿਹੜੀ ਆ ਉਹ ਤੈਅਸ਼ੁਦਾ ਹੈ, ਉਹਦੇ ਨਾਲੋਂ 1700 ਰੁਪਏ ਘੱਟ 'ਤੇ ਉਹਨਾਂ ਦੀ ਖਰੀਦ ਕੀਤੀ ਜਾਂਦੀ ਆ। ਉਹਦੇ 'ਚ ਇਹ ਕਿਹਾ ਜਾਂਦਾ ਵੀ ਇੱਕ ਐਪ ਬਣਾਈ ਹੋਈ ਆ, ਉਸ ਐਪ ਦੇ ਜ਼ਰੀਏ ਕਿਸਾਨਾਂ ਨੇ ਆਪਣੇ ਆਪ ਨੂੰ ਗਿਰਦਾਵਰੀਆਂ ਕਰਾਉਣ ਤੋਂ ਬਾਅਦ ਰਜਿਸਟ੍ਰੇਸ਼ਨ ਲਈ ਪੇਸ਼ ਕਰਨਾ ਹੁੰਦਾ। ਉਹ ਗਿਰਦਾਵਰੀਆਂ ਦੀ ਹਾਲੇ ਤੱਕ ਰਿਪੋਰਟ ਪੈਂਡਿੰਗ ਆ, ਰਿਪੋਰਟ ਉਹਦੇ 'ਤੇ ਐਪ 'ਤੇ ਚੜ੍ਹੀ ਨਹੀਂ। ਉਸ ਐਪ ਦੇ ਵਿੱਚ ਜਿਹੜਾ ਦੱਸਿਆ ਜਾਏਗਾ ਵੀ ਇਹਨਾਂ ਕੋਲ ਇੰਨੇ ਇੰਨੇ ਖੇਤ ਕਪਾਹ ਦੇ ਆ, ਉਹਨਾਂ ਕਪਾਹ ਦੀ ਨਰਮੇ ਦੀ ਜਿਹੜੀ ਖਰੀਦ ਆ ਉਹ ਕੀਤੀ ਜਾਣੀ ਆ ਮਿਨੀਮਮ ਸਪੋਰਟ ਪ੍ਰਾਈਸ 'ਤੇ, MSP 'ਤੇ। ਜਿਹੜੇ ਉਹਨਾਂ ਦੇ ਵਿੱਚ ਨਹੀਂ ਜਾਣਕਾਰੀ ਦਰਜ ਹੋਏਗੀ, ਉਹ ਫਿਰ ਮਨਮਰਜ਼ੀ ਦੇ ਭਾਅ ਜਿਹੜੀ ਆ ਉਹ ਵਪਾਰੀ ਖਰੀਦਣਗੇ ਜਾਂ ਜਿਹੜੀ ਵੀ ਕੋਈ ਹੋਰ ਸ਼ਕਤੀ ਕੋਈ ਖਰੀਦਦੀ ਹੋਏਗੀ ਉਹ ਖਰੀਦੇਗੀ, ਤਾਂ ਲਾਜ਼ਮੀ ਤੌਰ 'ਤੇ ਕਿਸਾਨਾਂ ਦੀ ਜਿਹੜੀ ਆ ਲੁੱਟ ਹੋਏਗੀ। ਇਹਦੇ ਵਿੱਚ 1 ਅਕਤੂਬਰ ਤੋਂ ਜਿਹੜੀ ਸਰਕਾਰੀ ਖਰੀਦ ਆ ਜਿਹੜੀ ਆ ਸ਼ੁਰੂ ਕਰਨੀ ਸੀ ਕਾਟਨ ਕਾਰਪੋਰੇਸ਼ਨ ਨੇ, ਪਰ ਜਿਹੜੀ ਮੰਡੀਆਂ ਦੇ ਵਿੱਚ ਜਿਹੜੀ ਆ ਉਹ ਕਪਾਹ ਨਰਮਾ ਤੇ ਆਉਣ ਲੱਗ ਪਿਆ ਸੀ 20 ਸਤੰਬਰ ਤੋਂ। 20 ਸਤੰਬਰ ਤੋਂ ਲੈ ਕੇ 1 ਅਕਤੂਬਰ ਤੱਕ ਦਾ ਅਰਸਾ ਵੀ ਜਿਹੜਾ ਆ ਉਹ ਲੋਕਾਂ ਦੀ ਲੁੱਟ ਸ਼ਰੇਆਮ ਹੋਈ ਆ। ਉਹ ਤੋਂ ਬਾਅਦ ਵੀ ਹਾਲੇ ਤੱਕ ਜਿਹੜੇ ਕਿਸਾਨਾਂ ਦੀ ਜਿਹੜੀ ਖਰੀਦ ਆ MSP 'ਤੇ ਨਹੀਂ ਹੋ ਰਹੀ। ਉਹਦਾ ਕਾਰਨ ਜਿਹੜਾ ਆ ਆਪਣੇ ਸਾਰਿਆਂ ਦੇ ਸਾਹਮਣੇ ਆ ਵੀ ਸਰਕਾਰ ਦੀਆਂ ਆਪਣੀਆਂ ਨਲਾਇਕੀਆਂ। ਜਦੋਂ ਪਤਾ ਆ ਵੀ ਇਹ ਐਪ ਆ, ਉਹਦੇ ਵਿੱਚ ਉਹ ਗਿਰਦਾਵਰੀਆਂ ਲਈ ਹਦਾਇਤਾਂ ਦੇਣੀਆਂ ਚਾਹੀਦੀਆਂ ਸੀ, ਗਿਰਦਾਵਰੀਆਂ ਸਮੇਂ ਸਿਰ ਹੋ ਜਾਣੀਆਂ ਚਾਹੀਦੀਆਂ ਸੀਗੀਆਂ, ਉਹਦੇ ਵਿੱਚ ਐਂਟਰੀਆਂ ਸਮੇਂ ਸਿਰ ਪੈ ਜਾਣੀਆਂ ਚਾਹੀਦੀਆਂ ਸੀਗੀਆਂ। ਉਹਦੇ ਵਿੱਚ ਕੇਂਦਰ ਅਤੇ ਪੰਜਾਬ ਸਰਕਾਰ ਦੋਨੋਂ ਸਰਕਾਰਾਂ ਜਿਹੜੀਆਂ ਰਲ ਕੇ ਸਾਡੀ ਜਿਹੜੀ ਕਿਸਾਨਾਂ ਦੀ ਲੁੱਟ ਕਰ ਰਹੀਆਂ ਨੇ। ਅਗਲੀ ਤੇ ਆਖਰੀ ਖਬਰ ਜਿਹੜੀ ਆ ਉਹ ਅਸੀਂ ਅੱਜ ਦੇ ਬੁਲੇਟਿਨ ਦੀ ਲੈਣੀ ਚਾਹਾਂਗੇ। ਮੈਕਸੀਕੋ ਦੇ ਵਿੱਚ ਹੜ੍ਹ ਦੀ ਸਥਿਤੀ ਜਿਹੜੀ ਆਈ ਹੋਈ ਆ, ਹੜ੍ਹਾਂ ਦੇ ਕਾਰਨ ਉੱਥੇ 41 ਲੋਕ ਮਾਰੇ ਜਾ ਚੁੱਕੇ ਆ। ਇਹ ਇਕੱਲੇ ਹੜ੍ਹ ਪੰਜਾਬ, ਹਰਿਆਣਾ ਦੇ ਵਿੱਚ ਜਾਂ ਨਾਰਥ ਇੰਡੀਆ ਦੇ ਵਿੱਚ ਨਹੀਂ ਆਏ, ਇਹ ਦੁਨੀਆ ਦੇ ਹੋਰਨਾਂ ਦੇਸ਼ਾਂ ਦੇ ਵਿੱਚ ਵੀ ਹੜ੍ਹਾਂ ਦੀ ਸਥਿਤੀ ਬਣੀ ਹੋਈ ਆ। ਉਹਦੇ ਬਾਰੇ ਅਸੀਂ ਪਹਿਲਾਂ ਵੀ ਆਪਣੇ Sangram TV ਵੱਲੋਂ ਸਪਸ਼ਟ ਕਰ ਚੁੱਕੇ ਹਾਂ, ਜਾਣਕਾਰੀ ਦੇ ਚੁੱਕੇ ਹਾਂ ਆਪਣੇ ਦਰਸ਼ਕਾਂ ਨੂੰ ਵੀ ਇਹ ਜਿੰਨਾ ਵਾਤਾਵਰਨ ਗਰਮ ਹੁੰਦਾ ਜਾ ਰਿਹਾ, ਗਲੋਬਲ ਵਾਰਮਿੰਗ ਹੋ ਰਹੀ ਆ, ਗਲੋਬਲ ਹੀਟਿੰਗ ਹੋ ਰਹੀ ਆ, ਇੱਥੋਂ ਤੱਕ ਹੁਣ ਪੋਜੀਸ਼ਨ ਬਣ ਗਈ ਆ। 2 ਡਿਗਰੀ ਸੈਲਸੀਅਸ ਜਿਹੜਾ ਟੈਂਪਰੇਚਰ ਜਿਹੜਾ ਆ ਵਾਧਾ ਹੋਣ ਲੱਗ ਪਿਆ। ਉਹਦੇ ਨਾਲ ਜਿਹੜੇ ਬੱਦਲ ਆ ਉਹ ਜ਼ਿਆਦਾ ਭਾਰੇ ਹੋਣ ਲੱਗ ਪਿਆ। ਪਾਣੀ ਜਦੋਂ ਉੱਪਰ ਜਾਂਦਾ ਤੇ ਉਹ ਇੱਕਦਮ ਵਰਸਦਾ, ਵਰਸਣ ਦੇ ਨਾਲ ਵੀ ਇੱਕਦਮ ਜਦੋਂ ਪਾਣੀ ਇਕੱਠਾ ਹੋ ਕੇ ਡਿੱਗਦਾ ਤੇ ਉਹਦੇ ਨਾਲ ਵੀ ਹੜ੍ਹਾਂ ਦੇ ਕਾਰਨ ਬਣਦੇ ਆ। ਦੁਨੀਆ ਦੇ ਵਿੱਚ ਇਹ ਬਹੁਤ ਵੱਡੇ ਫਿਕਰਮੰਦੀ ਵਾਲੇ ਸਵਾਲ ਆ। ਪੋਲਿਊਸ਼ਨ ਦਾ ਬਹੁਤ ਵੱਡਾ ਸਵਾਲ ਆ। ਪੋਲਿਊਸ਼ਨ ਦੇ ਕਾਰਨ ਵੀ ਮੌਸਮ ਤਬਦੀਲ ਹੋ ਰਿਹਾ, ਉਹਦੇ ਨਾਲ ਵਾਤਾਵਰਨ ਜਿਹੜਾ ਗਰਮ ਹੋ ਰਿਹਾ, ਉਹਦੇ ਬਾਰੇ ਜਿਹੜੇ ਸਿੱਟੇ ਕੱਢਣੇ ਚਾਹੀਦੇ ਸੀਗੇ। ਕਾਨਫਰੰਸਾਂ ਬਹੁਤ ਵਾਰੀ ਅੰਤਰਰਾਸ਼ਟਰੀ ਹੁੰਦੀਆਂ ਤੇ ਬਹੁਤ ਹੀ ਵਾਰੀ ਜਿਹੜਾ ਉਹਨਾਂ ਤੋਂ ਮੁੱਕਰ ਮੁਕਰਈਆ ਵੀ ਸ਼ੁਰੂ ਹੋ ਜਾਂਦਾ। ਅਮਰੀਕਾ ਕਈ ਵਾਰੀ ਉਹਦੇ ਵਿੱਚ ਭਾਗ ਲੈ ਕੇ ਹਟੇ ਇਹੋ ਜਿਹੀਆਂ ਕਾਨਫਰੰਸਾਂ ਦੇ ਵਿੱਚ, ਫਿਰ ਉਹ ਜਵਾਬ ਦੇ ਦਿੰਦਾ ਆ ਵੀ ਅਸੀਂ ਇਹਦਾ ਹਿੱਸੇਦਾਰ ਨਹੀਂ ਬਣਨਾ। ਇਹ ਉਹਦੇ ਰਹਿਮੋ ਕਰਮ ਤੇ ਛੱਡ ਦਿੱਤਾ ਜਾਂਦਾ ਆ ਵੀ ਜਿਵੇਂ ਮਰਜ਼ੀ ਮੁਨਾਫੇ ਦੀ ਦੌੜ ਦੇ ਲਈ ਜੋ ਮਰਜ਼ੀ ਕੀਤਾ ਜਾਏ, ਪਰ ਵਾਤਾਵਰਨ ਵਾਲੇ ਮਾਮਲੇ ਦੇ ਉੱਤੇ ਚੁੱਪੀ ਧਾਰ ਲਈ ਜਾਂਦੀ ਆ। ਇਹਦਾ ਨੁਕਸਾਨ ਇਕੱਲੇ ਸਾਡੇ ਭਾਰਤ ਦਾ ਨਹੀਂ, ਸਾਡੇ ਇਕੱਲੇ ਪੰਜਾਬ ਦਾ ਨਹੀਂ ਹੋਣਾ, ਦੁਨੀਆ ਦੇ ਕਿਸੇ ਕੋਨੇ ਦੇ ਵਿੱਚ ਵੀ ਵੱਡੇ ਨੁਕਸਾਨ ਜਿਹੜੇ ਆ ਸਾਹਮਣੇ ਹੋ ਸਕਦੇ ਆ। ਅੱਜ ਦੀ ਗੱਲ ਦੇ ਵਿੱਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।